Australia ਦਾ ਜੇ ਆਪਾਂ ਗੱਲ ਕਰੀਏ, study visa ਜਿਹੜੇ ਪਲੱਸ ਟੂ ਤੋਂ ਬਾਅਦ ਜਾ- ਅ, ਜਾਂਦੇ ਆ ਸਟੂਡੈਂਟ ਉਹ, ਔਰ ਨਾਲ ਦੇ ਨਾਲ ਟੂਰਿਸਟ ਵੀਜ਼ਾ ਲੈਣਾ ਇੰਨਾ ਔਖਾ ਹੈ ਕਿ ਤੁਸੀਂ ਗੱਲ ਕਰ ਰਹੇ ਹੋ ਕਿ ਅੱਜ ਆਪਾਂ Schooling ਵੀਜ਼ੇ ਦੀ ਗੱਲ ਕਰਨੀ ਹੈ, ਕਿਵੇਂ ਪੋਸੀਬਲ ਹੈ?
ਬਿਲਕੁਲ ਭਾਜੀ, ਦੇਖੋ, ਜੇਕਰ ਮੈਂ Australia ਨਾਰਮਲ ਸਟੂਡੈਂਟ ਵੀਜ਼ਾ ਜੋ ਆਫਟਰ ਪਲੱਸ ਟੂ ਜਾਂ ਗ੍ਰੈਜੂਏਸ਼ਨ ਆਪਾਂ ਜਾਂਦੇ ਹਾਂ ਡਿਪਲੋਮਾ ਵਾਸਤੇ, ਡਿਗਰੀ ਵਾਸਤੇ, ਜੇ ਉਹਨਾਂ ਦੀ ਗੱਲ ਕਰਾਂ ਤਾਂ Australia ਦਾ ਸਟੂਡੈਂਟ ਵੀਜ਼ਾ ਲੈਣਾ ਜੇ ਤੁਹਾਡੀ ਪ੍ਰੋਫਾਈਲ ਠੀਕ ਨਹੀਂ ਹੈਗੀ ਆ ਤਾਂ ਨੈਕਸਟ ਟੂ ਇੰਪੋਸੀਬਲ ਹੈ। ਇਹ ਗੱਲ ਭਾਜੀ ਦੀ ਮੈਂ ਬਿਲਕੁਲ ਐਗਰੀ ਕਰਨਾ। ਲੇਕਿਨ A F S ਜਿਵੇਂ ਦੋ ਹਜ਼ਾਰ ਇੱਕੀ ਤੋਂ Canada Schooling Visa ਸਟਾਰਟ ਕੀਤਾ ਸੀ, ਫਿਰ ਆਪਾਂ ਇਸ ਸਾਲ ਚੌਵੀ ਦੇ ਵਿੱਚ U S A ਕੀਤਾ। ਤੁਹਾਡੇ ਨਾਲ ਸਕਸੈਸ ਸਟੋਰੀ ਸ਼ੇਅਰ ਕਰਦੇ ਰਹਿੰਦੇ ਹਾਂ ਆਪਾਂ, ਵੀਜ਼ੇ ਵੀ ਆਉਂਦੇ ਆ ਸਾਡੇ। ਹੁਣ ਗੱਲ ਆ ਗਈ Australia ਦਾ Schooling Visa ਕਿਵੇਂ ਹੋ ਸਕਦਾ। ਪਹਿਲੀ ਗੱਲ, Australia ਦਾ Schooling Visa ਦੀ ਸਬ ਕਲਾਸ ਸੇਮ ਰਹੇਗੀ ਤੁਹਾਡੀ ਪੰਜ ਸੌ ਔਰ ਡਿਪੈਂਡੈਂਟ ਜੋ ਪੇਰੈਂਟਸ ਪੇਰੈਂਟ ਗਾਰਡੀਅਨ ਵੀਜ਼ਾ ਪੰਜ ਸੌ ਨੱਬੇ। Australia ਦੇਖੋ, ਜਦੋਂ ਆਪਾਂ ਪਲੱਸ ਟੂ ਤੋਂ ਬਾਅਦ ਅਪਲਾਈ ਕਰਨੇ ਆ ਤਾਂ Australia ਬਹੁਤ ਸਾਰੇ ਫੈਕਟਰ ਕੰਸੀਡਰ ਕਰਦਾ ਹੈ। ਸਭ ਤੋਂ ਪਹਿਲਾਂ ਦਸਵੀਂ ਬਾਰ੍ਹਵੀਂ ਬੱਚੇ ਦੇ ਐਜੂਕੇਸ਼ਨਲ ਦੇ ਮਾਰਕਸ, ਉਹਦੇ ਬੋਰਡ, ਉਹਦਾ ਆਇਲਸ ਜਾਂ ਪੀਟੀਈ ਦਾ ਸਕੋਰ, ਫਿਰ ਕਿਹੜੇ ਲੈਵਲ ਦੇ ਯੂਨੀਵਰਸਿਟੀ ਜਾਂ ਕਾਲਜ ਲੈਵਲ ਇੱਕ ਦੋ ਦੇ ਵਿੱਚੋਂ ਐਡਮਿਸ਼ਨ ਲੈ ਰਿਹਾ, ਲੈਵਲ ਤਿੰਨ ਚਾਰ ਦੇ ਵਿੱਚ ਲੈ ਰਿਹਾ, ਇਹ ਫੈਕਟਰ ਬਹੁਤ ਕੰਸੀਡਰ ਕਰਦਾ। ਫਿਰ ਨੈਕਸਟ ਪਾਰਟ ਆ ਜਾਂਦਾ ਹੈ ਜੈਨੂਅਨ ਟੈਂਪਰੇਰੀ ਐਂਟਰੈਂਟ, ਜਿਹਨੂੰ ਆਪਾਂ ਜੀਟੀ ਕਹਿੰਦੇ, ਜੀਟੀ ਕਲੀਅਰ ਕਰਨ ਦੀ ਗੱਲ ਆ ਜਾਂਦੀ ਹੈ। ਤਾਂ ਇਹ ਇੱਕ ਬਹੁਤ ਲੰਬਾ ਪ੍ਰੋਸੀਜਰ ਹੈ ਔਰ ਬਹੁਤ ਜ਼ਿਆਦਾ ਡਿਪੈਂਡ ਹੈ ਇਹਦੇ ਉੱਤੇ। ਤਿੰਨ ਫੈਕਟਰ ਡਿਪੈਂਡ ਹੈ: ਪੇਰੈਂਟਸ ਦੇ ਫਾਈਨੈਂਸ਼ੀਅਲ, ਬੱਚੇ ਦੀ ਐਜੂਕੇਸ਼ਨ ਔਰ ਫੈਮਿਲੀ ਦੀ ਇਨਕਮ। ਇਹ ਤਿੰਨ ਫੈਕਟਰ। ਚੌਥਾ ਆ ਗਿਆ ਕਿਹੜੇ ਸਕੂਲ ਕਾਲਜ 'ਚ ਪੜ੍ਹਨ ਜਾ ਰਿਹਾ। ਹੁਣ ਮੈਂ ਗੱਲ ਕਰਨਾ Australia Schooling Visa, ਮੈਂ ਕਹਿੰਦਾ ਕਿ ਆਹ ਸਟੂਡੈਂਟ ਵੀਜ਼ਾ ਤੋਂ ਪੰਜ ਸੌ ਜਾਂ ਹਜ਼ਾਰ ਗੁਣਾ ਜ਼ਿਆਦਾ ਈਜ਼ੀ ਹੈ ਅਚੀਵ ਕਰਨਾ। ਰੀਜ਼ਨ ਬਿਹਾਈਂਡ, ਬੱਚੇ ਦੀ ਐਜੂਕੇਸ਼ਨ, ਬੱਚਾ ਮਾਈਨਰ ਤੇ ਜਾ ਰਿਹਾ, education, IELTS, P T E doesn't depend. ਦੂਜੀ ਗੱਲ ਆ ਗਈ ਕਿਹੜੇ ਲੈਵਲ ਦੇ ਕਾਲਜ ਜਾਂ ਯੂਨੀਵਰਸਿਟੀ ਵਿੱਚ ਜਾ ਰਿਹਾ। ਆਪਾਂ ਤੁਹਾਨੂੰ ਵਿਕਟੋਰੀਆ ਦੇ ਵਿੱਚ ਪਬਲਿਕ ਸਕੂਲਸ ਦੇਣੇ ਆ, ਪਬਲਿਕ ਫੰਡਡ ਔਰ ਪਬਲਿਕ ਸਕੂਲ ਹੀ ਦੇਣੇ ਆ, ਤਾਂ ਲੈਵਲ ਦੋ, ਤਿੰਨ, ਚਾਰ ਦੀ ਗੱਲ ਹੀ ਸਾਈਡ 'ਚ ਰੱਖ ਦਿਓ, ਠੀਕ ਹੈ ਜੀ। ਤੀਜੀ ਗੱਲ ਆ ਗਈ, ਜੋ ਇਕਲੌਤਾ ਫੈਕਟਰ ਕਰੇਗਾ, ਜੋ ਸਟੂਡੈਂਟ ਵੀਜ਼ਾ ਦੇ ਵਿੱਚ ਵੀ ਹੁੰਦਾ, ਉਹ ਫੈਕਟਰ ਕਰਦਾ ਹੈ ਪੇਰੈਂਟਸ ਦੀ ਫਾਈਨੈਂਸ਼ੀਅਲ ਕਪੈਸਿਟੀ ਔਰ ਉਹਨਾਂ ਦਾ ਇਨਕਮ ਪ੍ਰੂਫ। ਇਹਦੇ ਵਿੱਚ ਆਫਰ ਲੈਟਰ ਤੋਂ ਬਾਅਦ ਜਦੋਂ ਆਪਾਂ ਜੀਟੀ ਦੇ ਵਿੱਚ ਪੇਰੈਂਟਸ ਦੀ ਫਾਈਨੈਂਸ਼ੀਅਲ ਪ੍ਰੋਫਾਈਲ ਭੇਜਣੀ ਹੈ, ਜਦੋਂ ਸਾਡੀ ਜੀਟੀ ਕਲੀਅਰ ਹੋਏਗੀ, ਫੰਡਸ ਵੈਰੀਫਾਈ ਹੋਣਗੇ, ਇਨਕਮ ਉਹਨਾਂ ਨੂੰ ਲੱਗੇਗੀ ਯੈਸ ਪ੍ਰੋਪਰ ਹੈ Australia ਦੇ ਵਾਸਤੇ, ਤਾਂ ਹੀ ਉਹ ਸਾਨੂੰ ਸੀਓਈ ਦੇਣਗੇ, confirmation of enrolment. It means parent ਦਾ ਕੋਈ ਰਿਸਕ ਨਹੀਂ ਹੈਗਾ, ਜਸਟ ਆਫਰ ਲੈਟਰ ਚਾਰਜੇਸ ਹੈ। ਨਾ ਉਹਨਾਂ ਨੇ ਸੀ ਜੀਟੀ ਕਲੀਅਰ ਹੋਣ ਤੱਕ ਟਿਊਸ਼ਨ ਫੀਸ ਦੇਣੀ ਹੈ, ਨਾ ਉਹਨਾਂ ਨੇ ਇੰਸ਼ੋਰੈਂਸ ਭਰਨੀ ਹੈ, ਨਾ ਹੀ ਉਹਨਾਂ ਨੇ ਐਮਬੈਸੀ ਫੀਸ ਦੇਣੀ ਹੈ। ਤਾਂ ਭਾਈ ਜੇ ਮੈਂ ਗੱਲ ਕਰਾਂ, ਜੇ ਤਾਂ ਸੀਓਈ ਆਏਗੀ Schooling Visa ਵਿੱਚ, it means ਬੱਚੇ ਦਾ ਵੀਜ਼ਾ ਆਣਾ ਹੀ ਆਣਾ ਹੈ। ਜਦ ਸੀਓਈ ਤੱਕ ਤੁਹਾਡਾ ਕੋਈ ਖਰਚਾ ਹੀ ਨਹੀਂ ਹੈ, ਕੋਈ refusal ਦਾ ਡਰ ਹੀ ਨਹੀਂ ਹੈ, ਫਿਰ ਇਹਦੇ ਚ ਰਿਸਕ ਫੈਕਟਰ ਜੋ ਹੈਗਾ ਉਹ ਬਿਲਕੁਲ ਜ਼ੀਰੋ ਹੋ ਜਾਂਦਾ ਹੈ। ਔਰ ਜੀਟੀ ਕਲੀਅਰ ਜੇ ਹੋ ਜਾਂਦੀ ਹੈ ਤਾਂ it means your visa granted.
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਬਹੁਤ ਸਾਰੇ ਤੁਹਾਡੀ ਪ੍ਰੋਫਾਈਲ ਦੇ ਹਿਸਾਬ ਦੇ ਨਾਲ ਤੁਹਾਡੇ ਮਨ ਦੇ ਵਿੱਚ ਸਵਾਲ ਆ ਰਹੇ ਹੋਣੇ ਕਿ ਕਿਵੇਂ ਅਸੀਂ ਜਾ ਸਕਦੇ ਹਾਂ Australia ਮਾਈਨਰ ਵੀਜ਼ਾ ਲੈ ਕੇ, ਯਾਨੀ ਕਿ Australia ਦਾ Schooling Visa ਲੈ ਕੇ। ਉਸ ਦੇ ਲਈ ਤੁਸੀਂ ਸਕਰੀਨ ਤੇ ਨੰਬਰ ਆ ਰਿਹਾ, ਇਸ ਤੇ ਕਾਲ ਕਰੋ। ਸਰ ਨੂੰ ਮਿਲਣਾ ਚਾਹੁੰਦੇ ਹੋ, ਸੈਕਟਰ ਚਾਲੀ ਸੀ ਚੰਡੀਗੜ੍ਹ ਪਹੁੰਚ ਕੇ ਤੁਸੀਂ ਇਹਨਾਂ ਦਾ ਆਫਿਸ ਆ, ਉੱਥੇ ਮਿਲ ਸਕਦੇ ਹੋ। ਸਰ, ਕਿੰਨੀ ਕੁ ਏਜ ਤੋਂ ਸਟਾਰਟ ਹੁੰਦਾ ਹੈ Australia ਜਿਹੜਾ ਮਾਈਨਰ ਵੀਜ਼ਾ ਲੈ ਸਕਦੇ ਆ, ਔਰ ਕਿ ਕੀ ਕੀ ਤਰੀਕਾ ਹੈਗਾ? ਪਹਿਲਾਂ ਉਹਨਾਂ ਦੇ ਫੰਡਸ ਕਿੰਨੇ ਹੋਣੇ ਚਾਹੀਦੇ ਆ, ਉਹਨਾਂ ਦੀ ਇਨਕਮ ਸੋਰਸ ਕੀ ਮੰਗਦੀ ਹੈ Australia Schooling Visa ਦੇ ਲਈ?
ਜੀ ਬਿਲਕੁਲ, ਦੇਖੋ, ਪਹਿਲਾਂ ਮੈਂ ਏਜ ਫੈਕਟਰ ਦੀ ਗੱਲ ਕਰਨਾ। ਇਹਦੇ ਵਿੱਚ ਏਜ ਫੈਕਟਰ ਜੋ ਆ ਗਈ ਹੈਗੀ ਹੈ, that is from sixth। Australia High Commission ਨੇ ਆਪਣੀ ਵੈਬਸਾਈਟ ਤੇ ਚਾਰ ਈਅਰ ਤੋਂ ਲਿਖਿਆ, ਬਟ ਆਪਾਂ ਰਿਕਮੈਂਡ ਨਹੀਂ ਕਰਨੇ ਫੋਰਥ ਈਅਰ ਵਾਲੇ ਨੂੰ। ਏਜ ਛੇ ਤੋਂ ਲੈ ਕੇ ਸਤਾਰਾਂ ਤੱਕ ਦੇ ਬੱਚੇ ਜੋ ਹੈਗੇ ਆ, ਉਧਰ ਪਬਲਿਕ ਸਕੂਲ ਦੇ ਵਿੱਚ ਐਡਮਿਸ਼ਨ ਲੈ ਸਕਦੇ ਆ। ਹੁਣ ਗੱਲ ਆ ਗਈ ਕਿੰਨੇ ਕਰ ਫੰਡਸ ਚਾਹੀਦੇ ਆ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਡਿਊਰੇਸ਼ਨ ਦੱਸ ਦਿੰਦਾ। ਮੈਕਸਿਮਮ ਡਿਊਰੇਸ਼ਨ ਜੋ ਰਹੇਗੀ, ਉਹ ਚਾਰ ਈਅਰ ਦਾ ਵੀਜ਼ਾ ਗ੍ਰਾਂਟ ਹੋਏਗਾ ਬੱਚੇ ਨੂੰ ਔਰ ਪੇਰੈਂਟਸ ਨੂੰ, ਜਾਂ ਫਿਰ ਇੱਦਾਂ ਹੋ ਸਕਦਾ ਬੱਚਾ ਸੋਲਾਂ ਸਾਲ ਦਾ ਹੈ ਤਾਂ ਪੇਰੈਂਟ ਨੂੰ ਅਠਾਰਾਂ ਸਾਲ ਪੂਰਾ ਹੋਣ ਤੱਕ ਦਾ ਜੋ ਹੈਗਾ ਪੇਰੈਂਟ ਗਾਰਡੀਅਨ ਵੀਜ਼ਾ ਸਬ ਕਲਾਸ ਪੰਜ ਸੌ ਨੱਬੇ ਉਹਨਾਂ ਨੂੰ ਮਿਲੇਗੀ। ਫਾਈਨੈਂਸ਼ੀਅਲ ਰਿਕੁਆਇਰਮੈਂਟ ਦੀ ਗੱਲ ਆ ਗਈ ਤਾਂ ਮੇਰੇ ਕੋਲ ਜੋ ਸਕੂਲਾਂ ਦੇ ਨਾਲ ਟਾਈ ਅਪ ਹੋਏ ਹੈ, ਸਤਾਰਾਂ ਹਜ਼ਾਰ ਡਾਲਰ ਤੋਂ ਲੈ ਕੇ ਇੱਕੀ ਹਜ਼ਾਰ ਡਾਲਰ ਜੋ ਹੈਗੀ ਹੈ ਉਹਨਾਂ ਦੀ ਇੱਕ ਸਾਲ ਦੀ ਫੀਸ ਹੈ। ਮੀਨ ਸਾਢੇ ਬਾਰਾਂ ਤੇਰਾਂ ਲੱਖ ਦੇ ਆਸ-ਪਾਸ ਦੀ ਇੱਕ ਸਾਲ ਦੀ ਫੀਸ ਬਣੀ ਹੈ, ਜਾਣੀ ਸਾਡੀ ਸਿਰਫ ਛੇ ਮਹੀਨੇ ਦੀ ਹੈ ਜੀਟੀ ਕਲੀਅਰ ਹੋਣ ਤੋਂ ਬਾਅਦ। ਫੰਡਸ ਦੀ ਰਿਕੁਆਇਰਮੈਂਟ ਕਿੰਨੀ ਹੈ? ਤੁਹਾਨੂੰ ਅਠਾਈ ਲੱਖ ਦੇ ਫੰਡਸ ਚਾਹੀਦੇ ਹੈ, ਜਿਹਦੇ ਵਿੱਚੋਂ ਤੁਸੀਂ ਜੀਟੀ ਕਲੀਅਰ ਹੋਣ ਤੋਂ ਬਾਅਦ ਫੀਸ ਵੀ ਟਰਾਂਸਫਰ ਕਰ ਸਕਦੇ ਹੋ। ਸਾਨੂੰ ਸਿਰਫ ਆਪਣਾ ਜਿੰਨੇ ਚਿਰ ਦੀ ਆਪਾਂ ਆਫਰ ਲੈਟਰ ਲਿਆ, ਤੁਹਾਡੇ ਤੇ ਡਿਪੈਂਡ ਹੈ, ਤੁਸੀਂ ਇੱਕ ਸਾਲ ਦਾ ਲੈ ਸਕਦੇ ਹੋ, ਦੋ ਕਲਾਸਿਸ ਦਾ ਕੰਬਾਈਨ ਲੈ ਸਕਦੇ ਹੋ, ਤਿੰਨ ਕਲਾਸਿਸ ਦਾ ਲੈ ਸਕਦੇ ਹੋ, ਚਾਰ ਕਲਾਸਿਸ ਦਾ ਵੀ ਲੈ ਸਕਦੇ ਹੋ। ਤਾਂ ਜਿੰਨੀ ਕਲਾਸਿਸ ਦਾ ਤੁਸੀਂ ਆਫਰ ਲੈਟਰ ਲਿਆ, ਉਹਦੀ ਟਿਊਸ਼ਨ ਫੀਸ ਔਰ ਉੱਨੀ ਸਾਲ ਦਾ ਤੁਹਾਨੂੰ ਲਿਵਿੰਗ ਐਕਸਪੈਂਸ ਆਪਣੇ ਸੇਵਿੰਗ ਔਰ ਫਿਕਸ ਡਿਪੋਜ਼ਿਟ ਦੇ ਵਿੱਚ ਸ਼ੋ ਕਰਨਾ ਹੈ। ਸ਼ੋ ਕੌਣ ਕੌਣ ਕਰ ਸਕਦਾ? ਮੰਮੀ ਪਾਪਾ ਔਰ ਦਾਦਾ ਦਾਦੀ। ਜਿਨ੍ਹਾਂ ਦੇ ਵੀ ਆਪਾਂ ਫੰਡ ਸ਼ੋ ਕਰਨੇ ਆ, ਉਹਨਾਂ ਦਾ ਸਾਨੂੰ ਇਨਕਮ ਐਵੀਡੈਂਸ ਜ਼ਰੂਰ ਚਾਹੀਦਾ। ਔਰ ਫੈਮਿਲੀ ਇਨਕਮ ਸਾਨੂੰ ਇਹਦੇ ਵਿੱਚ ਕਿੰਨੀ ਚਾਹੀਦੀ ਹੈ? ਫੈਮਿਲੀ ਇਨਕਮ ਮੈਨੂੰ ਜੋ ਚਾਹੀਦੀ ਹੈਗੀ ਹੈ, that is around ਸਾਨੂੰ ਬਾਰਾਂ ਹਜ਼ਾਰ ਬਾਰਾਂ ਹਜ਼ਾਰ ਬਾਰਾਂ ਲੱਖ ਰੁਪਏ ਦੀ, ਸੌਰੀ, ਸਾਲਾਨਾ ਜੋ ਹੈਗੀ ਹੈ ਇਨਕਮ ਤੁਸੀਂ ਹੈ ਜੋ ਸ਼ੋ ਕਰਨੀ ਹੈ। ਤਾਂ ਜੇਕਰ ਆਪਾਂ ਇਹ ਫਾਈਨੈਂਸ਼ੀਅਲ ਫੈਕਟਰ ਆਪਣੇ ਪੂਰੇ ਕਰਨੇ ਆ, ਤਾਂ ਫਿਰ ਸਾਡੀ ਫਾਈਨੈਂਸ਼ੀਅਲ ਰਿਕੁਆਇਰਮੈਂਟ ਜੋ ਕੰਪਲੀਟ ਹੁੰਦੀ ਹੈ, ਫਿਰ ਸਾਡੀ ਜੀਟੀ ਜੋ ਕਲੀਅਰ ਹੋਣੀ ਆ, ਉਹ ਬਹੁਤ ਈਜ਼ੀਲੀ ਹੋ ਜਾਏਗੀ। ਲੇਕਿਨ ਇਹਦੇ ਵਿੱਚੋਂ ਸਾਰੇ ਦਰਸ਼ਕ ਜੋ ਵੀ Australia ਦਾ ਮਨ ਬਣਾਉਣਗੇ, ਉਹ ਧਿਆਨ ਰੱਖਣ। ਮੈਂ ਚੈਲੰਜ ਕਰਕੇ ਕਹਿੰਦਾ ਕਿ ਅਜੇ ਤੱਕ ਵੀ ਤੁਹਾਨੂੰ ਕੋਈ Australia ਦਾ Schooling Visa ਕਿਸੇ ਨੇ ਆਪਸ਼ਨ ਨਹੀਂ ਦਿੱਤਾ। ਤਾਂ ਇਹਦੇ ਵਿੱਚ ਹੁਣ ਆਉਣ ਵਾਲੇ ਸਮਾਂ ਸਾਡੀ ਦੇਖਾ ਦੇਖੀ ਚ ਕਾਫੀਆਂ ਨੇ canada ਸ਼ੁਰੂ ਕੀਤਾ, U S A ਸ਼ੁਰੂ ਕੀਤਾ, ਹੁਣ ਦੇਖੋ Australia ਵੀ ਸ਼ੁਰੂ ਕਰ ਦੇਣਾ ਹੈ। ਲੇਕਿਨ ਇਹਦੇ ਵਿੱਚ ਧਿਆਨ ਰੱਖਿਓ ਕਿ ਜਦੋਂ ਸਾਡੀ ਜੀਟੀ ਕਲੀਅਰ ਹੋਣੀ ਹੈ, ਸੀਓਈ ਵਾਸਤੇ ਮਿਨੀਮਮ ਛੇ ਮਹੀਨੇ ਦੀ ਫੀਸ ਜਾਣੀ ਹੀ ਜਾਣੀ ਹੈ। ਤਾਂ ਕੋਈ ਤੁਹਾਨੂੰ ਇਹ ਕਹੇਗਾ ਕਿ ਘੱਟ ਖਰਚੇ ਤਿੰਨ ਚਾਰ ਲੱਖ 'ਚ ਕੰਮ ਹੋ ਜਾਏਗਾ, ਉਹਨਾਂ ਦੀ ਗੱਲਾਂ 'ਚ ਨਾ ਆਇਓ। ਜੋ ਆਪਾਂ ਜੇ ਸਤਾਰਾਂ ਹਜ਼ਾਰ ਡਾਲਰ ਵਾਲਾ ਸਕੂਲ ਆਪਟ ਕਰਦੇ ਹਾਂ, ਤਾਂ ਛੇ ਮਹੀਨੇ ਦੀ ਫੀਸ, ਇੰਸ਼ੋਰੈਂਸ, ਅੰਬੈਸੀ ਫੀਸ ਮਿਲਾ ਕੇ ਤੁਸੀਂ ਮੰਨ ਕੇ ਚੱਲਿਓ ਕਿ ਤੁਹਾਡਾ ਨੌ ਸਾਢੇ ਨੌ ਲੱਖ ਦਾ ਜੋ ਹੈਗਾ ਹੈ ਵੀਜ਼ਾ ਆਉਣ ਤੱਕ ਦਾ ਐਕਸਪੈਂਸ ਜੋ ਹੈਗਾ ਉਹ ਹੋਏਗਾ।
ਬਿਲਕੁਲ, ਜੇਕਰ ਤੁਹਾਡਾ ਬੱਚਾ ਜਿਹੜਾ ਹੈਗਾ ਛੇ ਸਾਲ ਤੋਂ ਉੱਪਰ ਹੈ, ਸਤਾਰਾਂ ਸਾਲ ਤੋਂ ਘੱਟ ਹੈ, ਅਠਾਰਾਂ ਸਾਲ ਤੋਂ ਯਾਨੀ ਘੱਟ ਹੈ, ਸਤਾਰਾਂ ਸਾਲ ਦਾ ਵੀ ਹੈਗਾ, ਤਾਂ ਤੁਸੀਂ Australia ਦਾ ਆਪਣੇ ਬੱਚੇ ਦਾ Schooling Visa ਲੈ ਸਕਦੇ ਹੋ। ਯਾਨੀ ਕਿ ਆਪਾਂ ਪਲੱਸ ਟੂ ਤੋਂ ਪਹਿਲਾਂ ਦੀ ਗੱਲ ਕਰ ਰਹੇ ਹਾਂ, ਛੇ, ਅੱਠ, ਸੱਤ ਕਿਸੇ ਵੀ ਕਲਾਸ 'ਚ ਤੁਹਾਡਾ ਬੱਚਾ ਹੈਗਾ ਤਾਂ ਉਸ ਦੇ ਵਿੱਚ ਤੁਸੀਂ ਵੀਜ਼ਾ ਹੈ ਜਿਹੜਾ ਲੈ ਸਕਦੇ ਹੋ। ਉਸ ਦੇ ਲਈ ਤੁਹਾਨੂੰ ਬਹੁਤ ਹੀ ਬਰੀਕੀਆਂ ਨਾਲ ਜਾਂਚ ਪਰਖ ਕਰਨੀ ਪਊਗੀ ਕਿ ਕਿਵੇਂ ਤੁਸੀਂ ਵੀਜ਼ਾ ਲੈ ਸਕਦੇ ਹੋ। ਜਿਵੇਂ ਸਰ ਨੇ ਕਿਹਾ ਕਿ ਤੁਹਾਡੇ ਪਰਿਵਾਰ ਦੀ ਇਨਕਮ ਘੱਟੋ ਘੱਟ ਬਾਰਾਂ ਤੇਰਾਂ ਲੱਖ ਹੋਣੀ ਚਾਹੀਦੀ ਹੈ। ਜੀਟੀ ਦਾ ਕ੍ਰਾਈਟੀਰੀਆ ਜਿਹੜਾ ਪਹਿਲਾਂ ਉਹ ਕਲੀਅਰ ਹੋਏਗਾ, ਉਸ ਤੋਂ ਬਾਅਦ ਤੁਹਾਡੀ ਫੀਸ ਜਾਊਗੀ। ਉਸ ਦੇ ਵਿੱਚ ਸਰ ਕੀ ਕੀ ਆਪਸ਼ਨ ਹੈ? ਜਿਵੇਂ ਆਪਾਂ ਸਟੱਡੀ ਦੀ ਗੱਲ ਕਰੀਏ, ਜੀਟੀ ਕਲੀਅਰ ਨਹੀਂ ਕਰ ਪਾਉਂਦੇ ਸਟੂਡੈਂਟ, ਤੇ ਇੱਥੇ ਕਿੰਨਾ ਕੁ ਮੁਸ਼ਕਿਲ ਹੈ ਇਹ ਮੀਟ ਕਰਨਾ?
ਜੀ ਸਰ, Schooling Visa ਦੀ ਭਾਜੀ ਜੋ ਗਿਆ ਨਾ, ਜੀਟੀ ਬਹੁਤ ਈਜ਼ੀ ਹੈਗੀ ਹੈ।
ਹੂੰ
ਜੀਟੀ ਦੇ ਵਿੱਚ ਆਪਾਂ ਕੀ ਕੀ ਕਰਨਾ? ਆਪਾਂ ਆਪਣੇ ਫੰਡ ਸ਼ੋ ਕਰਨੇ ਆ ਔਰ ਉਹ ਫੰਡ ਬੈਂਕ ਤੋਂ ਵੈਰੀਫਾਈ ਹੋਣੇ ਆ, ਠੀਕ ਹੈ ਜੀ। ਆਪਾਂ ਆਪਣੀ ਇਨਕਮ ਸ਼ੋ ਕਰਨੀ ਆ। ਹੁਣ ਇਨਕਮ ਸਾਨੂੰ ਦੋ ਸਾਲ ਦੀ ਚਾਹੀਦੀ ਹੋਏਗੀ, ਤਹਿਸੀਲਦਾਰ ਇਨਕਮ ਸਰਟੀਫਿਕੇਟ, ਫਾਰਮ ਨੰਬਰ ਸੋਲਾਂ, I T R ਹੋ ਗਏ, ਜੇ ਫਾਰਮ ਹੋ ਗਏ, ਇਹ ਤੁਸੀਂ ਸਾਰੇ ਇਨਕਮ ਦੇ ਵਿੱਚ ਐਡ ਕਰ ਸਕਦੇ ਹੋ। ਔਰ ਇਕੱਲੇ ਦੇ ਜ਼ਰੂਰੀ ਨਹੀਂ ਹੈ, ਮੰਮੀ ਪਾਪਾ ਦਾਦਾ ਦਾਦੀ। ਆਪਾਂ ਬਸ ਇਸ ਚੀਜ਼ ਦਾ ਧਿਆਨ ਰੱਖਣਾ ਹੈ ਕਿ ਜੋ ਜਿਹਦੇ ਨਾਮ ਦੇ ਆਪਾਂ ਫਾਈਨੈਂਸ਼ੀਅਲ ਸ਼ੋ ਕਰ ਰਹੇ ਆ, ਉਹਦੇ ਨਾਮ ਦੇ ਸਾਨੂੰ ਦੋ ਸਾਲ ਦੀ ਇਨਕਮ ਐਵੀਡੈਂਸ ਵੀ ਚਾਹੀਦੇ ਹੋਣਗੇ। ਔਰ ਜੀਟੀ ਕਲੀਅਰ ਜੋ ਹੈਗੀ ਹੈ, ਮੈਂ ਦੁਬਾਰਾ ਤੋਂ ਕਹਿੰਦਾ, ਇਸ Schooling Visa ਦੇ ਵਿੱਚ ਬਹੁਤ ਈਜ਼ੀ ਹੈਗੀ ਹੈ। ਆਪਾਂ ਸਿਰਫ ਆਪਣੀ ਫਾਈਨੈਂਸ਼ੀਅਲ ਕਪੈਸਿਟੀ ਉਹਨਾਂ ਨੂੰ ਕਲੀਅਰ ਕਰਨੀ ਹੈ, ਆਪਣੀ ਇੰਟੈਂਸ਼ਨ ਕਲੀਅਰ ਕਰਨੀ ਹੈ, ਕਿਉਂਕਿ Australia ਦੇ ਵਿੱਚ ਸਭ ਤੋਂ ਖਾਸੀਅਤ ਕੀ ਹੈਗੀ ਹੈ, ਮੋਸਟਲੀ ਤੁਸੀਂ ਦੇਖਿਆ ਹੋਣਾ ਜਿਵੇਂ canada ਜਾਂ ਕੁਝ ਵੀ ਹੈਗਾ, ਕਹਿੰਦੇ ਜੀ ਰੀਜ਼ਾ ਵੀਜ਼ਾ ਨਹੀਂ ਆਇਆ, ਉਹਦੇ 'ਚ ਲਿਖਦੇ ਆ ਵੀ ਤੁਸੀਂ ਵਾਪਸ ਨਹੀਂ ਆਉਣਾ। ਇੱਥੇ ਜਦੋਂ ਬੱਚੇ ਦੇ ਨਾਲ ਪੇਰੈਂਟ ਅਪਲਾਈ ਕਰਨਗੇ, ਆਸਟ੍ਰੇਲੀਅਨ ਗਵਰਨਮੈਂਟ ਦੀ ਕੰਡੀਸ਼ਨ ਹੀ ਇਹ ਹੈਗੀ ਹੈ ਸੀ ਏ ਏ ਡਬਲਿਊ, ਠੀਕ ਹੈ ਜੀ। ਇਹਦੇ ਵਿੱਚ ਉਹਨਾਂ ਦੀ ਕੰਡੀਸ਼ਨ ਹੈਗੀ ਕਿ ਬੱਚੇ ਦੇ ਨਾਲ ਐਟਲੀਸਟ ਇੱਕ ਪੇਰੈਂਟ ਨੇ ਉੱਥੇ ਰੁਕਣਾ ਹੀ ਰੁਕਣਾ ਹੈ। ਮਤਲਬ ਜਿੱਦਾਂ ਆਪਾਂ ਨਾਰਮਲ ਕਿਸੇ ਹੋਰ ਕੰਟਰੀ ਦਾ ਵੀਜ਼ਾ ਲੈਂਦੇ ਹਾਂ ਤਾਂ ਇਨੀਸ਼ੀਅਲੀ ਵਿਜ਼ਟਰ ਵੀਜ਼ਾ ਲੈਂਦੇ ਹਾਂ, ਸਾਡੇ ਮਨ 'ਚ ਡਰ ਕੀ ਹੁੰਦਾ, ਛੇ ਮਹੀਨੇ ਜੇ ਵਰਕ ਨਹੀਂ ਹੋਇਆ ਜਾਂ ਵੀਜ਼ਾ ਐਕਸਟੈਂਡ ਨਹੀਂ ਹੋਇਆ, ਸਾਨੂੰ ਕੰਟਰੀ ਆਊਟ ਕਰਨੀ ਪੈਣੀ। Australia ਇੱਦਾਂ ਦਾ ਨਹੀਂ ਹੈ। ਉਹਦਾ ਕਹਿਣਾ ਹੀ ਹੈਗਾ ਕਿ ਐਟਲੀਸਟ ਇੱਕ ਪੇਰੈਂਟ ਜਾਂ ਅਪੁਆਇੰਟਿਡ ਗਾਰਡੀਅਨ ਜੋ ਹੈਗਾ, ਉਹ ਬੱਚੇ ਦੀ ਜਿੰਨੇ ਸਾਲ ਦੀ ਸਟੱਡੀ ਹੋਏਗੀ, ਜਿੰਨੇ ਸਾਲ ਦਾ ਆਫਰ ਲੈਟਰ ਹੋਏਗਾ ਜਾਂ ਟਿਲ ਅਠਾਰਾਂ, ਉਹਨੂੰ ਬੱਚੇ ਨੂੰ ਬੱਚੇ ਦੇ ਨਾਲ ਰੁਕਣਾ ਹੀ ਪੈਣਾ। ਉਹ ਉੱਥੋਂ ਲੀਵ ਨਹੀਂ ਕਰ ਸਕਦਾ। ਜੇ ਉਹਨੇ ਇੰਡੀਆ ਆਉਣਾ ਹੋਏਗਾ ਤਾਂ ਉਹਨੂੰ ਬੱਚੇ ਦੀ ਪਰਮਿਸ਼ਨ ਲੈਣੀ ਪਏਗੀ ਔਰ ਹਾਈ ਕਮਿਸ਼ਨ ਨੂੰ ਇਨਫੋਰਮ ਕਰਨਾ ਪਏਗਾ ਕਿ ਮੈਂ ਇੰਨੇ ਚਿਰ ਦੇ ਵਾਸਤੇ ਬੱਚੇ ਨੂੰ ਇਹਦੇ ਹਵਾਲੇ ਕਰਕੇ ਇੰਡੀਆ ਜਾ ਰਿਹਾ ਔਰ ਇੰਨੇ ਦਿਨਾਂ ਬਾਅਦ ਮੈਂ ਵਾਪਸ ਆਉਣਾ ਹੈ। ਤਾਂ ਇਹ ਇੱਕ ਬਹੁਤ ਵਧੀਆ ਚੀਜ਼ ਹੈਗੀ ਹੈ ਕਿ ਪੇਰੈਂਟ ਨੂੰ ਉੱਥੇ ਬੱਚੇ ਦੇ ਨਾਲ ਫੁੱਲ ਟਾਈਮ ਰੁਕਣ ਦੀ ਪਰਮਿਸ਼ਨ ਮਿਲ ਰਹੀ ਹੈ। ਔਰ Australia ਵਰਗੀ ਕੰਟਰੀ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਲ- ਆਪਣਾ ਲਿਵਿੰਗ ਸਟੈਂਡਰਡ, ਐਜੂਕੇਸ਼ਨ ਦਾ ਸਟੈਂਡਰਡ ਔਰ ਕੀ ਕਹਿੰਦੇ ਇਨ ਫਿਊਚਰ ਬੱਚੇ ਨੂੰ ਕਿੰਨੇ ਬੈਨੀਫਿਟ ਹੁੰਦੇ ਆ। ਆ ਅੱਗੇ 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 ਮੈਂ ਤੁਹਾਨੂੰ ਐਕਸਪਲੇਨ ਵੀ ਕਰਾਂਗਾ ਕਿ ਇਹਦੇ ਵਿੱਚ ਬੱਚੇ ਵੀ ਕੰਮ ਕਰ ਸਕਦੇ ਆ। There are certain criteria ਤੇ ਉਹ ਉਹ ਤੁਹਾਨੂੰ ਆਪਾਂ ਅੱਗੇ ਅੱਗੇ ਦੱਸਾਂਗੇ। ਲੇਕਿਨ ਜੋ ਜੀਟੀ ਦਾ ਕੁਐਸਚਨ ਸੀਗਾ, ਜੇ ਤੁਹਾਡੇ ਕੋਲ ਫਾਈਨੈਂਸ਼ੀਅਲ ਕਪੈਸਿਟੀ ਅਠਾਈ ਤੋਂ ਤੀਹ ਲੱਖ ਦੀ ਹੈਗੀ ਹੈ ਬੱਚੇ ਵਾਸਤੇ, ਸੱਤ ਅੱਠ ਲੱਖ ਦੀ ਹੈਗੀ ਹੈ ਤੁਹਾਡੇ ਕੋਲ ਪੇਰੈਂਟਸ ਦੇ ਵਾਸਤੇ, ਤੁਹਾਡਾ ਫੈਮਿਲੀ ਇਨਕਮ ਹੈਗਾ, ਦੋ ਸਾਲ ਦੇ ਐਵੀਡੈਂਸ ਤੁਹਾਡੇ ਕੋਲ ਹੈਗੇ ਆ ਬਾਰਾਂ ਲੱਖ ਦੀ ਫੈਮਿਲੀ ਇਨਕਮ, ਤਾਂ Australia ਦਾ Schooling Visa ਲੈਣਾ ਤੁਹਾਡੇ ਵਾਸਤੇ ਕੋਈ ਔਖਾ ਨਹੀਂ ਹੈ।